ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਕਰੀਬਨ 4 ਸਾਲ ਤੋਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿਨ੍ਹਾਂ ਨੇ ਕੌਮ ਨੂੰ ਮਰਵਾਇਆ ਉਹਦੇ ਵਿੱਚ ਸਭ ਤੋਂ ਵੱਡਾ ਨਾਮ ਭਿੰਡਰਾਂ ਵਾਲੇ ਦਾ ਹੁੰਦਾ ਮੈਂ ਇਹ ਕਹਿੰਦਾ ਰਿਹਾ ਵੀ ਇਹਨੂੰ ਪਲਾਨਡ ਕਰਕੇ ਅਕਾਲ ਤਖਤ ਦੇ ਬਹਾਇਆ ਗਿਆ ਤੇ ਇਹ ਗੱਲਾਂ ਸੁਣ ਕੇ ਬਹੁਤੇ ਲੋਕਾਂ ਨੇ ਧਮਕੀਆਂ ਦਿੱਤੀਆਂ ਫੋਨ ਕੀਤੇ ਮੈਸੇਜ ਕੀਤੇ ਡਰਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸੰਤਾਂ ਦੀ ਨਿੰਦਿਆ ਕਰਦੇ ਹੋ ਇਦਾਂ ਕਿਹਾ ਔਰ ਮੈਂ ਅੱਜ ਵੀ ਸਪਸ਼ਟ ਕਰ ਦਿੰਦਾ ਵੀ ਸਾਡੇ ਲਈ ਸਭ ਤੋਂ ਵੱਡਾ ਸੰਤ ਸਭ ਤੋਂ ਵੱਡਾ ਰੱਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਜੇ ਕੋਈ ਏਦੋਂ ਬਲਟਾ ਹੈਗਾ ਤਾਂ ਤੁਸੀਂ ਦੱਸ ਸਕਦੇ ਹੋ ਹੁਣ ਮੈਂ ਜਿਹੜੀ ਗੱਲ ਕਰਨੀ ਹੈ ਜਿਹੜਾ ਨਰੈਣ ਸਿੰਘ ਚੌੜਾ ਪਿੰਡਰਾਂ ਵਾਲੇ ਦਾ ਸਾਥੀ ਆ ਉਹ ਉਹਨੇ ਇਹ ਗੱਲਾਂ ਹੁਣ ਲੋਕਾਂ ਦੇ ਸਾਹਮਣੇ ਰੱਖ ਦਿੱਤੀਆਂ ਕਿ ਜਿਹੜਾ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਉਹ ਕਹਿੰਦਾ ਪਿੰਡਰਾਂ ਵਾਲੇ ਦੇ ਕਹਿਣ ਮੁਤਾਬਕ ਹੋਇਆ ਉਹਨੇ ਗੱਲ ਸਪਸ਼ਟ ਕਰ ਦਿੱਤੀ ਉਹ ਕਹਿੰਦਾ ਜਨਰਲ ਸੁਵੇਸ਼ ਸਿੰਘ ਤੇ ਸੰਜਨੈਲ ਸਿੰਘ ਪਿੰਡਰਾਂ ਵਾਲੇ ਕਹਿੰਦਾ ਇਹ ਚਾਹੁੰਦੇ ਸੀ ਵੀ ਭਾਰਤ ਸਰਕਾਰ ਨੂੰ ਆਰਮੀ ਨੂੰ ਅਕਾਲ ਤਖਤ ਤੇ ਹਮਲਾ ਕਰਨ ਲਈ ਮਜਬੂਰ ਕੀਤਾ ਜਾਵੇ ਵੀ ਫੇਰ ਖਾਲਸਾ ਦੀ ਨਹੀਂ ਰੱਖੀ ਜਾਣੀ ਇਹ ਪੋਸਟ ਪਾਈ ਹੋਈ ਹੈ ਜੀ ਔਰ ਰੋਸ਼ਨ ਦਿਮਾਗ ਇੱਕ ਖਾਲਸਾ ਦੀ ਸਾਜ਼ਿਸ਼ ਬੁੱਕ ਵੀ ਹੈ ਔਰ ਜਿਹੜੀ ਗੱਲ ਨਰਿੰਦਰ ਸਿੰਘ ਚੌੜਾ ਨੇ ਕਹੀ ਹੈ ਉਹ ਤਾਂ ਸ਼ਰਿਆਮ ਹੁਣੀ ਕਹੀ ਹੈ ਉਹ ਕਹਿੰਦਾ ਬਦਨਾਮ ਕੀਤਾ ਗਿਆ ਕਾਂਗਰਸ ਨੂੰ ਵੀ ਕਾਂਗਰਸ ਨੇ ਪਲਾਨ ਕੀਤਾ ਪਰ ਕਹਿੰਦਾ ਇਹ ਭਿੰਡਰਾਂ ਵਾਲੇ ਤੇ ਜਨਰਲ ਸਵੇਗ ਸਿੰਘ ਦੀ ਆਪਣੀ ਇੱਕ ਕਹਿ ਲਈ ਹਮਲਾ ਕਰਾਉਣ ਵਾਸਤੇ ਇੱਕ ਚਾਲ ਸੀ ਹੁਣ ਤੁਸੀਂ ਕੀ ਕਹੋਗੇ ਇਹ ਗੱਲਾਂ ਕੁਝ ਸਮਾਂ ਪਹਿਲਾਂ ਠਾਕੁਰ ਸਿੰਘ ਗੱਪੀ ਨੇ ਵੀ ਕਹੀਆਂ ਸੀ ਪਰ ਉਹਦੇ ਯਕੀਨ ਨਹੀਂ ਹੁੰਦਾ ਉਹਨਾਂ ਗੱਲਾਂ ਤੇ ਬਾਰੇ ਇਹ ਹੁਣ ਨਾਰਾਇਣ ਸਿੰਘ ਚੌੜਾ ਨੇ ਗੱਲਾਂ ਕਹੀਆਂ ਨੇ ਤੇ ਉਹਦੇ ਵਿੱਚ ਕੁਝ ਨਾ ਕੁਝ ਸਚਾਈ ਨਜ਼ਰ ਆਉਂਦੀ ਹੈ ਇਹਦਾ ਮਤਲਬ ਵੀ ਸਰਕਾਰ ਨੂੰ ਫਿਰ ਦੋਸ਼ੀ ਤੁਸੀਂ ਇੱਥੇ ਉਦਾਂ ਹੀ ਬਣਾਇਆ ਫਿਰ ਸਰਕਾਰ ਨੇ ਤਾਂ ਚੰਗਾ ਕੰਮ ਕੀਤਾ ਵੀ ਤੁਹਾਡੇ ਤੋਂ ਧਾਰਮਿਕ ਸਥਾਨ ਨੂੰ ਆਜ਼ਾਦ ਕਰਾਇਆ ਇਹ ਨਾਰਾਇਣ ਸਿੰਘ ਚੌੜਾ ਕਹਿ ਰਿਹਾ ਜੀ ਉਹ ਕਹਿੰਦਾ ਜਿਹੜਾ ਅਕਾਲ ਤਖਤ 'ਤੇ ਹਮਲਾ ਹੋਇਆ ਹੈ ਕਹਿੰਦਾ ਉਹਦੇ ਵਿੱਚ ਸਰਕਾਰ ਦਾ ਜੋ ਦੇ ਵਿੱਚ ਇੰਡੀਅਨ ਆਰਮੀ ਦਾ ਕੋਈ ਕਸੂਰ ਨਹੀਂ ਕਹਿੰਦਾ ਮਜਬੂਰ ਕੀਤਾ ਭਿੰਡਰਾਂ ਵਾਲੇ ਤੇ ਜਰਨਲ ਸਵੇਗ ਸਿੰਘ ਨੇ ਵੀ ਜਿੰਨਾ ਚਿਰ ਅਕਾਲ ਤਖਤ ਤੇ ਹਮਲਾ ਨਹੀਂ ਹੁੰਦਾ ਉਹਨਾਂ ਚਿਰ ਅਕਾਲ ਤਖਤ ਉਹਨਾਂ ਚਿਰ ਖਾਲਸਾ ਦੀ ਨੀਂ ਨਹੀਂ ਰੱਖੀ ਜਾਣੀ ਖਾਲਸਾ ਦੀ ਗੱਲ ਚੱਲਣੀ ਨਹੀਂ ਇਹ ਗੱਲ ਕਹੀ ਔਰ ਇੱਥੋਂ ਤੱਕ ਸ਼ਰਦੇਵ ਸਿੰਘ ਬੱਬਰ ਦੀ ਗੱਲ ਵੀ ਕੀਤੀ ਹੈ ਉਹ ਕਹਿੰਦਾ ਨਰੰਕਾਰੀ ਅਸੀਂ ਮਾਰੇ ਭਿੰਡਰਾਂਵਾਲਾ ਐਵੇਂ ਮਸ਼ਹੂਰ ਹੋ ਗਿਆ ਭਿੰਡਰਾਂਵਾਲੇ ਨੇ ਐਮੀ ਨਾਮ ਬਣਾ ਲਿਆ ਔਰ ਇੱਥੋਂ ਤੱਕ ਕਿਹਾ ਕਿ ਜਿਹੜੇ ਹਿੰਦੂਆਂ ਦੇ ਕਤਲ ਕੀਤੇ ਗਏ ਉਹ ਅਸੀਂ ਅਕਾਲ ਤਖਤ ਤੇ ਬੈਠ ਕੇ ਪਲਾਨ ਕੀਤੇ ਸੀ ਵੀ ਕਿਵੇਂ ਵੱਧ ਤੋਂ ਵੱਧ ਹਿੰਦੂਆਂ ਦਾ ਕਤਲ ਕੀਤਾ ਜਾਵੇ ਔਰ ਭਾਰਤ ਸਰਕਾਰ ਮਜਬੂਰ ਹੋਵੇ ਅਕਾਲ ਤਖਤ ਤੇ ਹਮਲਾ ਕਰਨ ਵਾਸਤੇ ਹੁਣੇ ਮੇਰੀਆਂ ਗੱਲਾਂ ਨਹੀਂ ਹੈਗੀਆਂ ਮੈਂ ਤਾਂ 4-5 ਸਾਲ ਪਹਿਲਾਂ ਜੋ ਕੁਝ ਕਹਿ ਰਿਹਾ ਨਾ ਔਰ ਉਹ ਕਿਆਸ਼ਰਾਈਆਂ ਸੱਚ ਹੋ ਗਈਆਂ ਵੀ ਵਾਕਈ ਇਹਨਾਂ ਨੇ ਜਾਣ ਬੁੱਝ ਕੇ ਇਹ ਕਰਤੂਤਾਂ ਕੀਤੀਆਂ ਵੀ ਆਰਮੀ ਹਮਲਾ ਕਰੇ ਭਾਰ ਸਰਕਾਰ ਸਟੈਂਡ ਕਰੇ ਤਾਂ ਅਗਲ ਤੱਕ ਤੇ ਹਮਲਾ ਹੋਵੇ ਤੁਸੀਂ ਨਰੈਣ ਸਿੰਘ ਚੌੜੇ ਨੂੰ ਜਾਣਦੇ ਹੋ ਪਿੰਡਾਂ ਵਾਲੇ ਦਾ ਸਾਥੀ ਹੈਗਾ ਹੱਲੇ ਉਹ ਇਹ ਗੱਲਾਂ ਕਹਿ ਰਿਹਾ ਹੂੰ ਤਾਂ ਚੌੜੇ ਨੂੰ ਪੁੱਛੋ ਦਾ ਜਿਹੜੇ ਹੋਰ ਸਾਥੀ ਪਿੰਡਾਂ ਵਾਲੇ ਦੇ ਕਟੀੜ ਹੈਗੇ ਨੇ ਉਹ ਤੋਂ ਪੁੱਛੋ ਇਹ ਹੋਇਆ ਕਿੱਦਾਂ ਉਹ ਕਹਿੰਦਾ ਕਹਿੰਦਾ ਹਿੰਦੂਆਂ ਨੂੰ ਕਿਵੇਂ ਕਤਲ ਕਰਨਾ ਹੈ ਇਹ ਉਸ ਵਕਤ ਪਿੰਡਰਾਂ ਵਾਲਾ ਤੇ ਸਵੇਕ ਸਿੰਘ ਅੰਦਰ ਬਹਿ ਕੇ ਪਲਾਨ ਕਰਦੇ ਸੀ ਵੀ ਕਿੱਥੇ ਜਾ ਕੇ ਹਮਲਾ ਕਰਨਾ ਹੈ ਕਿੱਥੇ ਵੱਡੀ ਖਬਰ ਬਣੂ ਕਿੱਥੇ ਵੱਧ ਰੌਲਾ ਪਾਉ ਕਿਵੇਂ ਬਸਾਂ 'ਚੋਂ ਕੱਢ ਕੇ ਮਾਰਨਾ ਹੈ ਇਹ ਸਾਰਾ ਕੁਝ ਕਹਿੰਦੇ ਪਿੰਡਰਾਂ ਵਾਲੇ ਦੀ ਪਲੈਨਿੰਗ ਸੀ ਸਵੇਕ ਸਿੰਘ ਦੇ ਨਾਲ ਜਨਰਲ ਸਵੇਕ ਸਿੰਘ ਦੇ ਨਾਲ ਮਿਲ ਕੇ ਹੁੰਦੀ ਸੀ ਹੁਣ ਕੌਣ ਕਹਿ ਰਿਹਾ ਨਰਨ ਸਿੰਘ ਚੌੜਾ ਕਹਿ ਰਹੇ ਜੇ ਕੋਈ ਮੇਰੇ ਵਰਗਾ ਕਹਿੰਦਾ ਫਿਰ ਗਾਲਾਂ ਕੱਢਣੀਆਂ ਸੀ ਪਰ ਇਹ ਮੈਂ ਸਭ ਤੋਂ ਪਹਿਲਾਂ ਦੱਸਦਾ ਸੀ ਵੀ ਇਹਨਾਂ ਦੀਆਂ ਕਰਤੂਤਾਂ ਆਪਣੀਆਂ ਨੇ ਹੁਣ ਦੱਸੋ ਭਿੰਡਰਾਂ ਵਾਲੇ ਨੂੰ ਤੁਸੀਂ ਸੰਤ ਕਹੋਗੇ ਕੌਮ ਦਾ ਜਰਨੈਲ ਕਹੋਗੇ ਔਰ ਮੈਂ ਕਈ ਵਾਰ ਇਹ ਗੱਲ ਕਹੀ ਸੀ ਕਿ ਭਿੰਡਰਾਂ ਵਾਲੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਇਹ ਕਿਹਾ ਕਿ ਜੇ ਤੁਸੀਂ ਸਾਡੀ ਜੀਪ ਨਹੀਂ ਛੱਡੋਗੇ ਤਾਂ ਅਸੀਂ 5000 ਹਿੰਦੂ ਵੱਢਾਂਗੇ ਇਹਦਾ ਮਤਲਬ ਇਹ ਸਭ ਕੁਝ ਭਿੰਡਰਾਂ ਵਾਲਿਆਂ ਦੀਆਂ ਕਰਤੂਤਾਂ ਨੇ ਜੇ ਭਾਰਤੀ ਆਰਮੀ ਨੇ ਭਾਰਤ ਸਰਕਾਰ ਨੇ ਹਮਲਾ ਕੀਤਾ ਤਾਂ ਫਿਰ ਉਹਨੂੰ ਮਜਬੂਰ ਕੀਤਾ ਗਿਆ ਫਿਰ ਉਹਨੇ ਤਾਂ ਚੰਗੇ ਕੀਤਾ ਤਾਂ ਮਿਲਦਾ ਇਹੀ ਹੈ ਨਾ ਵੀ ਆਮ ਲੋਕਾਂ ਨੂੰ ਬਚਾਇਆ ਜੇ ਉਸ ਵਕਤ ਹਮਲਾ ਨਾ ਕਰਦੇ ਇਹ ਕਿੰਨਾ ਕ ਨੁਕਸਾਨ ਹੋਰ ਕਰ ਦਿੰਦੇ ਇਹ ਕੋਈ ਸਮਝ ਨਹੀਂ ਲੀ ਸਕਦਾ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਮੈਂ ਇਹਦੇ 2-3 ਪਾਰਟ ਲੈ ਕੇ ਆਉਣੇ ਆ ਅੱਜ ਇਹ ਪਹਿਲਾ ਪਾਰਟ ਹੈ ਇਹਦਾ ਬੇਸ਼ੱਕ ਕੀ ਹੈ ਇਹ ਮੁੱਦਾ ਕੀ ਹੈ ਮਤਲਬ ਜਿਹੜਾ ਅਕਾਲ ਤਖਤ ਤੇ ਹਮਲਾ ਕੀਤਾ ਹੈ ਉਹ ਹਮਲਾ ਇੰਡੀਅਨ ਆਰਮੀ ਨੇ ਖੂਖਾਰ ਅੱਤਵਾਦੀਆਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਾਉਣ ਵਾਸਤੇ ਕੀਤਾ ਹੈ ਇਹ ਸਾਜ਼ਿਸ਼ ਕੀਤੀ ਸੀ ਇਹ ਪਲਾਨ ਕਿਹਦਾ ਕੀਤਾ ਹੋਇਆ ਸੀ ਭਿੰਡਰਾਂ ਵਾਲੇ ਦਾ ਤੇ ਜਰਨਲ ਸਵੇਗ ਸਿੰਘ ਦਾ ਤੇ ਇਹ ਦੱਸ ਕੌਣ ਰਿਹਾ ਨਰੈਨ ਸਿੰਘ ਚੋੜਾ ਜਿਹੜਾ ਭਿੰਡਰਾਂ ਵਾਲੇ ਦਾ ਸਾਥੀ ਰਿਹਾ ਮਤਲਬ ਜੇ ਉਸ ਵਕਤ ਜੂਨ 84 ਦੇ ਵਿੱਚ ਇੰਡੀਅਨ ਆਰਮੀ ਹਮਲਾ ਨਾ ਕਰਦੀ ਇਹ ਹਰਾਮਖੋਰ ਪੂਰੀ ਕੌਮ ਨੂੰ ਮਰਵਾ ਕੇ ਸਾਂ ਲੈਂਦੀ ਇਹ ਹਰਾਮਖੋਰ ਪੂਰੇ ਪੰਜਾਬ ਦਾ ਮਲਿਆ ਮੇਟ ਕਰਾ ਦਿੰਦੇ ਜੇ ਉਸ ਵਕਤ ਆਰਮੀ ਨਾ ਹਮਲਾ ਕਰਦੀ ਔਰ ਇਹ ਮੈਂ ਨਹੀਂ ਕੁਝ ਕਿਹਾ ਜੋ ਨਰੈਂਸ ਮਿਚੌੜਾ ਨੇ ਕਿਹਾ ਮੈਂ ਉਹੀ ਗੱਲ ਕੀਤੀ ਹੈ ਇਹ ਉਹਦੇ ਤੋਂ ਪੁੱਛੋ ਔਰ ਪਰ ਮੈਂ ਇਹ ਸੱਚ ਕਹਤਾ ਸੀ ਵੀ ਹਰਾਮਖੋਰਾ ਨੇ ਕੌਮ ਨੂੰ ਮਰਵਾਇਆ ਭਿੰਡਰਾਂ ਵਾਲੇ ਨੇ ਆਪਣਾ ਪਰਿਵਾਰ ਕਢਿਆ ਅਮਰੀਕ ਸਿੰਘ ਨੇ ਆਪਣਾ ਪਰਿਵਾਰ ਕਢਿਆ ਸਵੇਸ਼ ਸਿੰਘ ਨੇ ਆਪਣਾ ਪਰਿਵਾਰ ਕਢਿਆ ਕਈਆਂ ਨੇ ਹੋਰ ਨੇ ਆਪਣਾ ਪਰਿਵਾਰ ਬਚਾਇਆ ਜਿਹੜੇ ਨੇ ਹੱਥੇ ਲੋਕ ਸੀ ਉਹਨਾਂ ਤੇ ਗੋਲੀਆਂ ਚੱਲੀਆਂ ਉਹ ਲੋਕ ਮਰੇ ਉੱਥੇ ਇਹ ਕਰਤੂਤਾਂ ਭਿੰਡਰਾਂ ਵਾਲੇ ਦੀਆਂ ਤੇ ਜਨਰਲ ਸਵੇਤ ਸਿੰਘ ਦਿਆਂ ਨੇ ਇਹ ਉਹਨਾਂ ਦਾ ਖੁਦ ਦਾ ਸਾਥੀ ਨਾਰਾਇਣ ਸਿੰਘ ਚੌੜਾ ਦੱਸ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ